ਦੋਸਤੋ, ਕਿਸੇ ਨੇ ਬੜੇ ਕਮਾਲ ਦੀ ਗੱਲ ਕਹੀ ਹੈ ਕਿ खुदा मंजूर करता है दुआ जो दिल से होती है, पर मुश्किल तो ये है कि बड़ी मुश्किल से होती है। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਅਰਦਾਸ, ਬੇਨਤੀ, ਪ੍ਰਾਰਥਨਾ ਬਾਰੇ ਗੱਲ ਕਰਦੇ ਹਾਂ। ਪਹਿਲਾਂ ਇਸ ਨਾਲ ਸੰਬੰਧਿਤ ਇੱਕ ਕਹਾਣੀ ਸੁਣਦੇ ਹਾਂ। ਆਓ ਸ਼ੁਰੂ ਕਰੀਏ। ਦੋਸਤੋ, ਹੋ ਸਕਦਾ ਹੈ ਤੁਸੀਂ ਇਹ ਕਹਾਣੀ ਪਹਿਲਾਂ ਵੀ ਕਿਤੇ ਪੜ੍ਹੀ ਸੁਣੀ ਹੋਵੇ। ਜੇਕਰ ਤੁਸੀਂ ਪਹਿਲਾਂ ਵੀ ਇਹ ਕਹਾਣੀ ਪੜ੍ਹੀ ਜਾਂ ਸੁਣੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਜ਼ਰੂਰ ਸੁਣਿਓ। ਦਿੱਲੀ ਦੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਹੋਇਆ ਡਾਕਟਰ, ਐਕਸਪੀਰੀਅੰਸ ਡਾਕਟਰ ਰਹਿੰਦਾ ਸੀ, ਡਾਕਟਰ ਭਟਨਾਗਰ। ਬਹੁਤ ਤਜਰਬੇਕਾਰ ਸੀ, ਲਾ ਇਲਾਜ ਬਿਮਾਰੀਆਂ ਦਾ ਇਲਾਜ ਕਰਿਆ ਕਰਦਾ ਸੀ। ਜਿਹੜੇ ਕਿਤੋਂ ਵੀ ਇਲਾਜ ਨਹੀਂ ਹੋ ਸਕਦੇ ਸੀ, ਉਹਨਾਂ ਰੋਗਾਂ ਦਾ ਵੀ ਇਲਾਜ ਕਰਦਾ ਸੀ। ਇਸੇ ਕਰਕੇ ਉਸ ਦਾ ਬਹੁਤ ਨਾਮ ਬਣਿਆ ਹੋਇਆ ਸੀ ਅਤੇ ਇਸੇ ਕਰਕੇ ਉਹ ਫੀਸ ਵੀ ਬਹੁਤ ਜ਼ਿਆਦਾ ਲੈਂਦਾ ਸੀ। ਜ਼ਿਆਦਾਤਰ ਲੋਕ ਉਸ ਨੂੰ ਅਫੋਰਡ ਨਹੀਂ ਸੀ ਕਰਦੇ ਤੇ ਭਟਨਾਗਰ ਰੱਬ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ ਕਰਦਾ। ਉਹਨੂੰ ਲੱਗਦਾ ਸੀ ਕਿ ਰੱਬ ਨਾਂ ਦੀ ਚੀਜ਼ ਸਿਰਫ ਕੰਮ ਨਾ ਕਰਨ ਵਾਲੇ, ਮਿਹਨਤ ਨਾ ਕਰਨ ਵਾਲੇ ਲੋਕਾਂ ਨੇ ਬਣਾਈ ਹੈ। ਇਹ ਉਹ ਲੋਕ ਨੇ ਜਿਹੜੇ ਮਿਹਨਤ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇੱਕ ਵਾਰ ਉਹ ਜੈਪੁਰ ਕਿਸੇ ਸੈਮੀਨਾਰ ਵਿੱਚ ਚੱਲਿਆ ਸੀ। ਫਲਾਈਟ ਫੜਨੀ ਸੀ ਦਿੱਲੀ ਏਅਰਪੋਰਟ ਤੋਂ। ਜਿਉਂ ਹੀ ਉਹ ਦਿੱਲੀ ਏਅਰਪੋਰਟ ਤੇ ਪਹੁੰਚਿਆ, ਦਸਾਂ ਕੁ ਮਿੰਟਾਂ ਬਾਅਦ ਅਨਾਉਂਸਮੈਂਟ ਹੁੰਦੀ ਹੈ ਕਿ ਜਿਹੜੀ ਫਲਾਈਟ 'ਚ ਉਸਨੇ ਜਾਣਾ ਹੈ ਉਹ ਪੰਜ ਘੰਟੇ ਲੇਟ ਹੋ ਗਈ ਹੈ। ਬਹੁਤ ਗੁੱਸਾ ਆਇਆ, ਸਟਾਫ ਨੂੰ ਬੁਰਾ ਭਲਾ ਕਹਿਣ ਲੱਗ ਪਿਆ। ਕਹਿਣ ਲੱਗਾ ਕਿ ਅੱਜ ਹੀ ਫਲਾਈਟ ਲੇਟ ਹੋਣੀ ਸੀ, ਅੱਜ ਮੇਰਾ ਬਹੁਤ ਜ਼ਰੂਰੀ ਸੈਮੀਨਾਰ ਸੀ। ਉਹ ਚੀਫ ਗੈਸਟ ਦੇ ਤੌਰ ਤੇ ਜਾ ਰਿਹਾ ਸੀ, ਪਰ ਉਹ ਕੁਝ ਵੀ ਨਹੀਂ ਸੀ ਕਰ ਸਕਦਾ। ਨਾਲ ਬੈਠੇ ਇੱਕ ਬੰਦੇ ਨੇ ਪੁੱਛਿਆ, ਬਈ ਕੀ ਕਾਰਨ ਹੈ? ਜਦੋਂ ਉਹਨੇ ਦੱਸਿਆ ਕਿ ਮੈਂ ਇੱਕ ਸੈਮੀਨਾਰ ਵਿੱਚ ਜਾ ਰਿਹਾ ਹਾਂ, ਤਾਂ ਉਸ ਬੰਦੇ ਨੇ ਸਲਾਹ ਦਿੱਤੀ ਕਿ ਬਾਹਰੋਂ ਟੈਕਸੀ ਲੈ ਲਓ, ਪੰਜਾਂ ਛੇਆਂ ਘੰਟਿਆਂ 'ਚ ਤੁਹਾਡਾ ਸੈਮੀਨਾਰ ਹੈ, ਉਦੋਂ ਤੱਕ ਟੈਕਸੀ ਨੇ ਲਾ ਦੇਣਾ ਹੈ। ਉਹਨੂੰ ਗੱਲ ਜਚ ਗਈ। ਬਾਹਰ ਆ ਕੇ ਇੱਕ ਟੈਕਸੀ ਡਰਾਈਵਰ ਨੂੰ ਪੁੱਛਿਆ ਕਿ ਉਹ ਮੈਨੂੰ ਚਾਰ ਪੰਜ ਘੰਟਿਆਂ 'ਚ ਜੈਪੁਰ ਲਾ ਦੇਵੇਗਾ? ਉਹ ਕਹਿੰਦਾ, ਜੀ ਬਿਲਕੁਲ ਲਾ ਦਿਆਂਗੇ। ਟੈਕਸੀ 'ਚ ਬੈਠ ਕੇ ਉਹ ਜੈਪੁਰ ਵੱਲ ਚੱਲ ਪਿਆ। ਦੋ ਘੰਟਿਆਂ ਦਾ ਸਫ਼ਰ ਕੀਤਾ ਸੀ ਕਿ ਤੂਫਾਨ ਆ ਗਿਆ। ਰਸਤੇ 'ਚ ਬੜਾ ਮੀਂਹ ਪੈਣ ਲੱਗ ਪਿਆ ਤੇ ਅੱਗੇ ਜਦੋਂ ਸੜਕ ਤੇ ਕੁਝ ਵੀ ਦਿਸਣ ਤੋਂ ਹਟ ਗਿਆ ਤਾਂ ਡਰਾਈਵਰ ਕਹਿਣ ਲੱਗਿਆ ਕਿ ਸਰ, ਅੱਗੇ ਜਾਣਾ ਬਹੁਤ ਮੁਸ਼ਕਲ ਹੈ, ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਬਿਹਤਰ ਇਹੀ ਹੈ ਕਿ ਆਪਾਂ ਕੋਈ ਜਗ੍ਹਾ ਲੱਭ ਲਈਏ ਤੇ ਥੋੜ੍ਹੀ ਦੇਰ ਆਰਾਮ ਕਰ ਲਈਏ, ਮੀਂਹ ਬੰਦ ਹੋ ਜਾਵੇਗਾ, ਉਦੋਂ ਆਪਾਂ ਚੱਲਾਂਗੇ। ਹੋਰ ਕੋਈ ਆਪਸ਼ਨ ਨਹੀਂ ਸੀ ਬਚਿਆ, ਸੋ ਰੁਕਣਾ ਪਿਆ। ਉਹ ਦੋਵੇਂ ਕੋਈ ਘਰ ਲੱਭਣ ਲੱਗੇ। ਬਹੁਤ ਹੀ ਬਿਰਾਨ ਜਿਹਾ ਇਲਾਕਾ ਸੀ, ਜੰਗਲ ਜਿਹਾ ਲੱਗ ਰਿਹਾ ਸੀ। ਉਹਨਾਂ ਨੂੰ ਇੱਕ ਘਰ ਦਿਸਿਆ, ਬਿਲਕੁਲ ਬੇਸਿਕ ਜਿਹਾ। ਜਦੋਂ ਕੁੰਡਾ ਖੜਕਾਇਆ ਤਾਂ ਕੁੰਡਾ ਖੁੱਲ੍ਹਾ ਹੀ ਸੀ, ਤਾਂ ਅੰਦਰੋਂ ਆਵਾਜ਼ ਆਈ ਕਿ ਅੰਦਰ ਆ ਜਾਓ।
ਜਦੋਂ ਡਾਕਟਰ ਭਟਨਾਗਰ ਤੇ ਉਹਨਾਂ ਦਾ ਡਰਾਈਵਰ ਅੰਦਰ ਗਏ ਤਾਂ ਡਾਕਟਰ ਭਟਨਾਗਰ ਨੇ ਦੇਖਿਆ ਕਿ ਇੱਕ ਬਜ਼ੁਰਗ ਔਰਤ ਇੱਕ ਫੱਟੀ ਤੇ ਬੈਠੀ ਅਰਦਾਸ ਕਰ ਰਹੀ ਹੈ। ਮਨ ਹੀ ਮਨ ਹੱਸਣ ਲੱਗ ਪਿਆ ਕਿ ਇਹ ਲੋਕ ਰੱਬ ਦੇ ਚੱਕਰਾਂ 'ਚ ਪਏ ਨੇ, ਤਾਂ ਕਰਕੇ ਹੀ ਇਹ ਗਰੀਬ ਨੇ। ਇਹ ਸਿਰਫ ਰੱਬ ਨੂੰ ਅਰਦਾਸਾਂ ਹੀ ਕਰਦੇ ਨੇ, ਕੰਮਕਾਰ ਕੋਈ ਨਹੀਂ ਕਰਦੇ। ਪਰ ਹੁਣ ਉਸਨੇ ਉਸ ਘਰ ਦਾ ਸਹਾਰਾ ਲਿਆ ਸੀ, ਉਹ ਬੋਲਿਆ ਕੁਝ ਨਹੀਂ। ਤੇ ਜਿਉਂ ਹੀ ਉਸ ਔਰਤ ਨੇ ਅਰਦਾਸ ਖਤਮ ਕੀਤੀ ਤਾਂ ਭਟਨਾਗਰ ਕਹਿਣ ਲੱਗਿਆ ਕਿ ਮੈਨੂੰ ਇੱਕ ਚਾਰਜਰ ਚਾਹੀਦਾ ਹੈ, ਮੈਂ ਫੋਨ ਚਾਰਜ ਤੇ ਲਗਾਉਣਾ ਹੈ। ਉਹ ਔਰਤ ਕਹਿਣ ਲੱਗੀ ਕਿ ਇੰਨੇ ਵੀਰਾਨ ਜਿਹੇ ਇਲਾਕੇ ਵਿੱਚ ਬਿਜਲੀ ਹੀ ਨਹੀਂ, ਚਾਰਜਰ ਦੀ ਤਾਂ ਗੱਲ ਦੂਰ ਹੈ। ਖੈਰ, ਗੱਲਾਂ ਬਾਤਾਂ 'ਚ ਪਤਾ ਲੱਗਿਆ ਕਿ ਉਸ ਔਰਤ ਦੀ ਇੱਕ ਪੋਤੀ ਬਹੁਤ ਬਿਮਾਰ ਹੈ, ਜਿਹੜੀ ਅੰਦਰ ਮੰਜੇ ਤੇ ਪਈ ਹੈ। ਦੋ ਸਾਲ ਲੰਘ ਗਏ, ਤੁਰ ਨਹੀਂ ਸਕਦੀ, ਬੋਲ ਨਹੀਂ ਸਕਦੀ। ਤਾਂ ਡਾਕਟਰ ਭਟਨਾਗਰ ਪੁੱਛਣ ਲੱਗੇ ਕਿ ਕੀ ਹੋਇਆ? ਉਹ ਔਰਤ ਕਹਿ ਰਹੀ ਸੀ ਕਿ ਦੋ ਸਾਲਾਂ ਤੋਂ ਇਹਨੂੰ ਅਜਿਹੀ ਬਿਮਾਰੀ ਹੈ ਜਿਸ ਨਾਲ ਇਸ ਦਾ ਤੁਰਨਾ ਫਿਰਨਾ ਬੰਦ ਹੋ ਗਿਆ ਹੈ। ਕਈ ਡਾਕਟਰਾਂ ਨੂੰ ਦਿਖਾਇਆ, ਸਭ ਨੇ ਜਵਾਬ ਦੇ ਦਿੱਤਾ। ਹੁਣ ਸਾਨੂੰ ਕਿਤੋਂ ਪਤਾ ਲੱਗਿਆ ਹੈ ਕਿ ਇੱਕੋ ਡਾਕਟਰ ਹੈ ਜਿਹੜਾ ਇਸ ਦਾ ਇਲਾਜ ਕਰ ਸਕਦਾ ਹੈ, ਪਰ ਉਹ ਬਹੁਤ ਮਹਿੰਗਾ ਹੈ ਔਰ ਉਹ ਵੱਡੇ ਸ਼ਹਿਰ ਵਿੱਚ ਹੈ। ਸਾਡੇ ਕੋਲ ਤਾਂ ਉੱਥੇ ਪਹੁੰਚਣ ਲਈ ਕਿਰਾਇਆ ਤੱਕ ਨਹੀਂ ਹੈ ਤੇ ਉਸ ਡਾਕਟਰ ਦੀ ਫੀਸ ਦੇਣ ਬਾਰੇ ਤਾਂ ਅਸੀਂ ਸੋਚ ਵੀ ਨਹੀਂ ਸਕਦੇ। ਉਹ ਕਹਿੰਦੀ, ਇਸੇ ਕਰਕੇ ਮੈਂ ਹਰ ਰੋਜ਼ ਅਰਦਾਸ ਕਰਦੀ ਹਾਂ ਕਿ ਰੱਬ ਕੋਈ ਰਸਤਾ ਕੱਢੇ ਤੇ ਕੋਈ ਗੱਲ ਬਣੇ। ਡਾਕਟਰ ਉਹਨੂੰ ਉਤਸੁਕਤਾ ਦੇ ਨਾਲ ਪੁੱਛਣ ਲੱਗਾ ਕਿ ਉਹ ਡਾਕਟਰ ਕਿਹੜਾ ਹੈ ਤੇ ਕਿੱਥੇ ਰਹਿੰਦਾ ਹੈ? ਤਾਂ ਔਰਤ ਕਹਿੰਦੀ ਕਿ ਕੋਈ ਦਿੱਲੀ ਦਾ ਡਾਕਟਰ ਹੈ, ਡਾਕਟਰ ਭਟਨਾਗਰ ਕਰਕੇ। ਡਾਕਟਰ ਨੂੰ ਸੁਣ ਕੇ ਝਟਕਾ ਲੱਗਿਆ। ਡਾਕਟਰ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਠੰਡੀ ਸੀਤ ਹਵਾ ਨਾਲ ਸੁੰਨ ਹੋਏ ਡਾਕਟਰ ਭਟਨਾਗਰ ਨੂੰ ਗਰਮੀ ਦੇ ਤੌਣ ਆਉਣੇ ਸ਼ੁਰੂ ਹੋ ਗਏ। ਉਹ ਦੁਬਾਰਾ ਫਿਰ ਪੁੱਛਦਾ ਹੈ, ਜਿਵੇਂ ਸੁਪਨੇ ਚੋਂ ਬਾਹਰ ਆਇਆ ਹੋਵੇ, ਕਿਹੜਾ ਡਾਕਟਰ ਦੱਸਿਆ ਤੁਸੀਂ ਤੇ ਕਿੱਥੋਂ ਦਾ ਕਿਹਾ? ਉਹ ਔਰਤ ਕਹਿੰਦੀ, ਦਿੱਲੀ ਦਾ ਡਾਕਟਰ, ਡਾਕਟਰ ਭਟਨਾਗਰ, ਉਹੀ ਇਸ ਦਾ ਇਲਾਜ ਕਰ ਸਕਦਾ ਹੈ, ਪਰ ਉਹ ਫੀਸ ਬੜੀ ਲੈਂਦਾ ਹੈ। ਅਸੀਂ ਦਿੱਲੀ ਪਹੁੰਚ ਨਹੀਂ ਪਾ ਰਹੇ, ਸਾਡੇ ਕੋਲ ਇੰਨੇ ਪੈਸੇ ਨਹੀਂ ਕਿ ਦਿੱਲੀ ਤੱਕ ਪਹੁੰਚ ਸਕੀਏ। ਸੋ ਅਰਦਾਸ ਕਰ ਰਹੀ ਸੀ ਕਿ ਪਰਮਾਤਮਾ ਕੋਈ ਰਸਤਾ ਕੱਢ ਦੇਵੇ। ਬਹੁਤ ਸ਼ੌਕ ਲੱਗਿਆ ਉਸ ਬੰਦੇ ਨੂੰ ਤੇ ਕਹਿਣ ਲੱਗਿਆ ਕਿ ਪਰਮਾਤਮਾ ਨੇ ਤੁਹਾਡੀ ਸੁਣ ਲਈ ਹੈ। ਉਹਨੂੰ ਤੁਹਾਡੇ ਮੇਰੇ ਕੋਲ ਭੇਜਣ ਦਾ ਜਰੀਆ ਨਹੀਂ ਲੱਭਿਆ, ਮੈਨੂੰ ਤੁਹਾਡੇ ਕੋਲ ਭੇਜ ਦਿੱਤਾ ਹੈ। ਮੈਂ ਹੀ ਡਾਕਟਰ ਭਟਨਾਗਰ ਹਾਂ, ਮੈਂ ਹੀ ਦਿੱਲੀ ਦਾ ਰਹਿਣ ਵਾਲਾ ਹਾਂ ਜਿਸ ਨੂੰ ਤੁਸੀਂ ਲੱਭ ਰਹੇ ਹੋ। ਔਰਤ ਨੂੰ ਤਾਂ ਆਪਣੇ ਪਰਮਾਤਮਾ ਤੇ ਪੂਰਾ ਵਿਸ਼ਵਾਸ ਸੀ। ਉਸ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਅੱਥਰੂ ਵਹਿ ਤੁਰੇ। ਉਹ ਰੱਬ ਦਾ ਸ਼ੁਕਰਾਨਾ ਕਰਨ ਲੱਗੀ। ਪਰ ਡਾਕਟਰ ਭਟਨਾਗਰ ਨੂੰ ਅੱਜ ਇੱਕ ਗੱਲ ਸਮਝ ਲੱਗ ਗਈ ਸੀ ਕਿ ਜਿਹੜੀਆਂ ਚੀਜ਼ਾਂ ਮਿਹਨਤ ਕਰਨ ਦੇ ਬਾਵਜੂਦ ਵੀ ਨਹੀਂ ਹੁੰਦੀਆਂ, ਜਿਹੜੀਆਂ ਚੀਜ਼ਾਂ ਪੈਸਾ ਨਹੀਂ ਦੇ ਸਕਦਾ, ਉਹ ਅਰਦਾਸ ਕਰ ਸਕਦੀ ਹੈ, ਉਹ ਅਰਦਾਸ ਦੇ ਸਕਦੀ ਹੈ। ਅੱਜ ਉਹ ਉੱਪਰ ਮੂੰਹ ਚੁੱਕ ਕੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਿਹਾ ਸੀ ਤੇ ਉਸ ਨੂੰ ਸਮਝ ਲੱਗ ਰਹੀ ਸੀ ਕਿ ਕਿਉਂ ਉਸ ਦੀ ਫਲਾਈਟ ਲੇਟ ਹੋਈ ਤੇ ਕਿਉਂ ਉਸ ਨੂੰ ਟੈਕਸੀ ਕਰਕੇ ਇਹਨਾਂ ਰਸਤਿਆਂ ਤੇ ਆਉਣਾ ਪਿਆ।
ਇਹ ਸਭ ਉਸ ਪਰਮਾਤਮਾ ਨੂੰ ਕੀਤੀ ਉਸ ਔਰਤ ਦੀ ਅਰਦਾਸ ਕਾਰਨ ਹੋਇਆ। ਇਹ ਰਸਤਾ ਉਹਨੇ ਆਪ ਨਹੀਂ ਸੀ ਚੁਣਿਆ, ਪਰਮਾਤਮਾ ਨੇ ਉਹਨੂੰ ਖੂਹ ਬਣਾ ਕੇ ਪਿਆਸੇ ਕੋਲ ਭੇਜਿਆ ਸੀ। ਮੈਨੂੰ ਇਹ ਕਹਾਣੀ ਬਹੁਤ ਚੰਗੀ ਲੱਗੀ। ਜੇ ਤੁਹਾਨੂੰ ਵੀ ਇਹ ਕਹਾਣੀ ਚੰਗੀ ਲੱਗੇ ਤਾਂ ਸ਼ੇਅਰ ਕਰ ਦੇਣਾ। ਇਹੋ ਜਿਹੀਆਂ ਹੋਰ ਕਹਾਣੀਆਂ ਕਿੱਸੇ ਲੈ ਕੇ ਮਿਲਦੇ ਰਹਾਂਗੇ। ਸ਼ੁਕਰੀਆ।